ਅੱਜ Ferozepur ਦੇ ਵਿਧਾਨ ਸਭਾ ਹਲਕਾ Jira ਦੇ ਪਿੰਡ ਬਹਿਕ ਗੁਜਰਾ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਰਾਹ ਜਾਂਦੇ ਵਿਅਕਤੀਆਂ ਤੇ ਗੋਲੀਆਂ ਚੱਲ ਗਈਆਂ। ਆਰੋਪ ਜਿਹੜੇ Jira ਦੇ ਸਾਬਕਾ ਵਿਧਾਇਕ ਕੁਲਬੀਰ ਸਿੰਘ Jira ਦੇ ਚਾਚੇ ਮਹਿੰਦਰਜੀਤ ਸਿੰਘ ਤੇ ਲੱਗ ਰਹੇ ਨੇ। ਜ਼ਖਮੀ ਨੌਜਵਾਨ ਨੂੰ Jira ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। Ferozepur ਦੇ ਹਲਕਾ Jira ਦੇ ਪਿੰਡ ਬਹਿਕ ਗੁਜਰਾ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਇੱਕ ਨੌਜਵਾਨ ਗੋਲੀ ਲੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਲਵੰਤ ਸਿੰਘ ਸਪੁੱਤਰ ਹਜ਼ਾਰਾ ਸਿੰਘ ਵਾਸੀ ਪਿੰਡ ਬਹਿਕ ਗੁਜਰਾ ਨੇ ਦੱਸਿਆ ਹੈ ਕਿ ਉਹਨਾਂ ਦੇ ਪਿੰਡ ਪੰਚਾਇਤੀ ਜ਼ਮੀਨ ਸੀ, ਜਿਸ ਵਿੱਚੋਂ ਇੱਕ ਕਿੱਲੇ ਵਿੱਚ ਤਾਂ ਪਹਿਲਾਂ ਹੀ ਸਾਬਕਾ ਵਿਧਾਇਕ ਕੁਲਬੀਰ ਸਿੰਘ Jira ਦੇ ਚਾਚੇ ਮਹਿੰਦਰਜੀਤ ਸਿੰਘ ਨੇ ਮੱਕੀ ਬੀਜੀ ਹੋਈ ਹੈ ਅਤੇ 2 ਕਿੱਲਿਆਂ ਦੇ ਵਿੱਚ ਹੋਰ ਝੋਨਾ ਲਗਾ ਦਿੱਤਾ ਹੈ। ਅੱਜ ਜਦੋਂ ਉਹ ਜ਼ਮੀਨ ਕੋਲ ਦੀ ਲੰਘ ਰਹੇ ਸਨ ਤਾਂ ਜਦੋਂ ਉਹਨਾਂ ਗੱਡੀ ਦਾ ਸ਼ੀਸ਼ਾ ਡਾਊਨ ਕਰਕੇ ਆਪਸ ਵਿੱਚ ਗੱਲ ਕਰਨ ਲੱਗੇ ਕਿ ਦੇਖ ਲਓ, ਇਹਨਾਂ ਨੇ ਝੋਨਾ ਲਗਾ ਦਿੱਤਾ ਹੈ, ਤਾਂ ਅਚਾਨਕ ਉੱਥੇ ਪਹਿਲਾਂ ਤੋਂ ਹੀ ਮੌਜੂਦ ਕੁਝ ਲੋਕ ਆ ਗਏ ਅਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਉਹਨਾਂ ਦੇ ਲੜਕੇ ਦਲਜੀਤ ਤੇ ਗੋਲੀ ਲੱਗ ਗਈ, ਜਿਸ ਨੂੰ Jira ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿਸ ਤੋਂ ਬਾਅਦ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਉਹਨਾਂ Police ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗੋਲੀ ਚਲਾਉਣ ਵਾਲੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਮੈਂ ਬਲਵੰਤ ਸਿੰਘ ਸਨ of ਸਰਦਾਰ ਯਾਰਾ ਸਿੰਘ, ਪਿੰਡ ਬਹਿਕ ਗੁਜਰਾਂ, ਜੋ ਕਿ ਸਾਡੇ ਫੋਕਲ ਪੁਆਇੰਟ ਦੀ ਪੰਚਾਇਤ ਦੀ ਜ਼ਮੀਨ ਸੀ, ਉਹ ਤਕਰੀਬਨ 6 ਕਿੱਲੇ ਜ਼ਮੀਨ ਸੀ। 6 ਕਿੱਲੇ ਜ਼ਮੀਨ ਚੋਂ 4 ਕਿੱਲੇ ਸਾਡੀ ਪੰਚਾਇਤ ਦੀ ਸੀ, 2 ਕਿੱਲੇ ਬੂਟੇ ਵਾਲੀ ਬਸਤੀ ਦੀ ਸੀ। 4 ਕਿੱਲੇ ਸਾਡੀ ਪੰਚਾਇਤ ਨੇ ਬੋਲੀ ਕਰਤੀ, 2 ਕਿੱਲੇ ਬਸਤੀ ਦੀ ਬੂਟੇ ਵਾਲੀ ਦੀ ਬੋਲੀ ਕਰਤੀ ਮਹਿੰਦਰਜੀਤ ਸਰਪੰਚ ਨੇ। ਉਹ ਜਿਸ ਉਹਨੇ ਆਪਦੇ ਬੰਦਿਆਂ ਨੂੰ ਦੇਤੀ 2 ਕਿੱਲੇ ਪੈਲੀ, 1 ਕਿੱਲਾ ਪੈਲੀ ਉਹਦੇ ਚੋਂ ਜਿਹੜੇ ਮਹਿੰਦਰਜੀਤ ਨੇ ਖੁਦ ਅਜੇ ਵੀ ਉਹਦੇ ਚ ਮਕਈ ਬੀਜੀ ਹੈ ਖੜੀ ਹੁੰਦੀ, ਪੱਠੇ ਸੀ ਉਹਦੇ ਆਪਦੇ। ਮੈਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਪੈਲੀ ਜਿਹੜੀ ਹੈ ਨਾ, ਉਹ ਜਿਹੜੀ 1 ਕਿੱਲਾ ਮਹਿੰਦਰਜੀਤ ਵਾਲੀ ਜਿਹੜੀ ਬੀਜੀ ਏ, ਉਹ ਤੇ ਦੂਜਾ ਕਿੱਲਾ ਇਧਰੋਂ 1 ਕਿੱਲਾ ਹੋਰ ਲੈਣੀ ਇਧਰੋਂ। ਉਹਨਾਂ ਆਖਿਆ ਦੋਵੇਂ ਕਿੱਲੇ ਅਸੀਂ ਇੱਧਰ ਲੈਣੀ, ਜਿਹੜੀ ਮਹਿੰਦਰਜੀਤ ਵਾਲੀ ਮਕਈ ਬੀਜੀ ਸੀ, ਉਹ ਨਹੀਂ ਲੈਣੀ ਹੈ। ਮੈਂ ਕਿਹਾ ਮਹਿੰਦਰਜੀਤ ਦੀ ਖਾਤੇ ਦਾ ਉਹ ਆਈ ਨਾ 2 ਕਿੱਲੇ ਬਣਨੀ ਹੈ, ਤੇ ਇਧਰ ਨਾ ਤੁਸੀਂ ਪਾਣੀ ਛੱਡਿਆ ਜੀ। ਉਹਨਾਂ ਰਾਤ ਪਾਣੀ ਛੱਡ ਕੇ ਤੇ ਝੋਨਾ ਰਾਤੋਂ ਰਾਤ ਝੋਨਾ ਵੀ ਲਾ ਲਿਆ ਉਹਦੇ 'ਚ ਲਾ ਲਿਆ। ਮੈਂ ਸਵੇਰੇ ਤਕਰੀਬਨ 11:30, 11:15 ਆ ਰਿਹਾ, ਨਾਲ ਮੇਰਾ ਬੇਟਾ ਦਲਜੀਤ ਸਿੰਘ। ਉੱਥੇ ਹੀ ਗੱਡੀ ਡੱਕ ਕੇ ਤੇ ਸੀਸਾ ਡਾਊਨ ਕਰਕੇ ਵੇਹਨੇ ਪਏ, ਮੁੰਡੇ ਨੂੰ ਦੱਸਣਾ ਪਿਆ ਵੀ ਇਹਨਾਂ ਦਾ ਝੋਨਾ ਲਾ ਵੀ ਦਿੱਤਾ। ਲਾਗੇ ਉੱਥੇ ਬੰਦੇ ਖੜੇ ਸੀ, ਬੈਠੇ ਸੀ। ਮੈਂ ਤਾਂ ਆਖਿਆ ਉਂਝ ਹੀ ਖੜੇ ਨੇ, ਅਣਪਛਾਤੇ ਬੰਦੇ ਸੀ ਚੁੱਕੇ। ਉਹਨਾਂ ਬੰਦਿਆਂ ਫੈਰ ਮਾਰਨੇ ਸ਼ੁਰੂ ਕਰਤੇ, ਜੋ ਕਿ ਸਾਡੀ ਗੱਡੀ 'ਚ ਜਦੋਂ ਫੈਰ ਮਾਰੇ ਤੇ ਉਹ ਮੇਰੇ ਬੇਟੇ ਦੇ ਵੀ ਬਾਂਹ, ਖੱਬੀ ਬਾਂਹ ਦੇ ਡੌਲੇ ਦੇ ਵੱਜਾ, ਜਰੇ ਵੱਜੇ। ਉੱਥੋਂ ਅਸੀਂ ਗੱਡੀ ਭਜਾ, ਜਦੋਂ ਉਹਨਾਂ ਫੈਰ ਮਾਰਤੇ ਤੇ ਦੁਬਾਰਾ ਫਿਰ ਉੱਤੋਂ ਮਗਰੋਂ ਵੀ ਫੈਰ ਕੀਤੀ, ਅਸੀਂ ਗੱਡੀ ਭਜਾ ਕੇ ਗਾਂਹ ਨਿਕਲ ਆਏ। ਬਲਵੰਤ ਸਿੰਘ ਸਨ of ਆਪਣੇ ਨਾ, ਬਲਵੰਤ ਸਿੰਘ ਸਨ of Joginder Singh ਤੇ ਰਣਜੀਤ ਸਿੰਘ Son of Balwant Singh, Jagir Singh son of Joginder Singh, Sukhjit Singh son of Jagir Singh, Darshan Singh son of Mahan Singh, Harpreet son of Darshan Singh. ਇਹ ਛੇਆਂ ਬੰਦਿਆਂ ਨੂੰ ਅਸੀਂ ਪਛਾਣਨੇ ਆ। ਬਾਕੀ 20 25 ਅਣਪਛਾਤੇ ਜਿਹੜੇ ਸੀ, ਇਹ ਫੈਰ ਅੰਧੇ ਧੁੰਦ ਫਾਇਰ ਕਰਦੇ ਨੇ, 315 ਬੋਰ ਦੇ ਵੀ, 12 ਬੋਰ ਦੇ ਵੀ, ਪਿਸਤੌਲ ਦੇ ਵੀ।
ਇੱਕ ਤੁਸੀਂ ਮਹਿੰਦਰਜੀਤ ਦਾ ਨਾਂ ਲਿਆ, ਇਹ ਮਹਿੰਦਰਜੀਤ ਕੌਣ ਹੈ?
ਮਹਿੰਦਰਜੀਤ ਐਮਐਲਏ ਦਾ, ਸਾਬਕਾ ਐਮਐਲਏ ਦਾ ਚਾਚਾ ਹੈ, ਜੋ ਕਿ ਉਹ ਜੋ ਕੁਛ ਉਹਨੇ ਇੱਕ ਵਿਵਾਦ ਉਹਨੂੰ ਪੈਲੀ ਦੇ ਕੇ ਜਦੋਂ ਆਂਹਦਾ ਵੀ ਆ ਮੇਰੇ ਵਾਲਾ ਕਿੱਲਾ ਜਿਹਦੇ ਮੈਂ ਬੀਜ ਰਿਹਾ ਪੱਠੇ ਵੀ, ਹੁਣ ਬੂਟੇ ਵਾਲੀ ਬਸਤੀ ਦੀ ਮੈਂ 2 ਕਿੱਲਿਆਂ ਦੀ ਬੋਲੀ ਕੀਤੀ ਤੇ ਉਹ ਵੀ ਕਿੱਲਾ ਉਹਨਾਂ ਹੀ ਲੈਣਾ ਸੀ ਨਾ, ਇੱਕ ਕਿੱਲਾ ਦੂਜੇ ਬੰਨਿਓਂ ਲੈਣੀ ਸੀ, ਉਹ ਕਿੱਲਾ ਨਹੀਂ ਸੀ ਉਹ ਬਾਹਰ ਹੈ ਤੇ ਉਹ ਦੂਜੇ ਬੰਨੇ 2 ਕਿੱਲੇ ਵਾਹ ਕੇ ਉਹਨਾਂ ਰਾਤ ਝੋਨਾ ਲਾਤਾ। ਜਦੋਂ ਅਸੀਂ ਰੋਕੇ ਉੱਥੇ ਵੇਖਣ ਲੱਗਿਆ, ਸਾਨੂੰ ਫੈਰ ਮਾਰਤੇ।
ਕੀ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਨਾਂ ਦਾ ਸਖਤੀ ਨਾਲ ਪਰਚਾ ਹੋਣਾ ਚਾਹੀਦਾ।
ਇਹ ਕੋਈ ਸਿਆਸੀ ਰੰਜਿਸ਼ ਹੈ ਜਾਂ ਕੀ ਸਮਝਦੇ ਹੋ?
ਸਿਆਸੀ ਰੰਜਿਸ਼ ਇਹ ਹੀ ਵੀ ਮੈਂ ਆਮ ਪਾਰਟੀ ਦਾ ਵਰਕਰ ਹਾਂ, ਇਹ ਜਿਹੜੇ ਹੈਗੇ ਨੇ ਮਤਲਬ ਕਾਂਗਰਸੀ ਨੇ ਤੇ ਇਹ ਰੰਜਿਸ਼ ਹੀ ਰੱਖਦੇ ਨੇ। ਮੈਂ Jira ਟਰੱਕ ਯੂਨੀਅਨ ਦਾ ਪ੍ਰਧਾਨ ਆ ਤੇ ਮੇਰੇ ਤੇ ਸਿਆਸੀ ਰੰਜਿਸ਼ ਰੱਖਦੇ ਹੋਏ ਇਹਨਾਂ ਨੇ ਮੇਰੇ ਤੇ ਜਾਨੀ ਮਾਰਨ ਦਾ ਹਮਲਾ ਕੀਤਾ।
ਬਹੁਤ ਹੀ ਮਾੜੀ ਗੱਲ ਹੋਈ ਆ। ਸਾਡੇ ਇਹ ਬਹਿ ਗੁੱਜਰਾਂ ਦੇ ਵਿੱਚ ਇੱਕ ਫੋਕਲ ਪੁਆਇੰਟ ਆ, ਉਹਦਾ ਫੋਕਲ ਪੁਆਇੰਟ ਦੇ 6 ਕਿੱਲੇ ਜ਼ਮੀਨ ਉਹਦੀ ਫਾਲਤੂ ਆ, ਜਿਹੜੀ ਕਿ ਬਹਿ ਗੁੱਜਰਾਂ ਅਤੇ ਬੂਟੇ ਵਾਲੇ ਦਾ ਹਿੱਸਾ ਬਣਦਾ। ਬੂਟੇ ਵਾਲੇ ਦਾ ਹਿੱਸਾ 2 ਕਿੱਲੇ ਬਣਦਾ ਤੇ ਬਹਿ ਗੁੱਜਰਾਂ ਦਾ ਬਣਦਾ 4 ਕਿੱਲੇ। ਉਹਦੇ ਵਿੱਚ ਇਹਨਾਂ ਨੇ ਕਿਤੇ ਇੱਕ ਪਾਸੇ ਉਹ ਮਹਿੰਦਰਜੀਤ ਨੇ ਝੋਨਾ ਲਾ ਲਿਆ। ਇਹ ਸਾਡੇ ਬਲਵੰਤ ਸਿੰਘ ਜੀ ਮੱਕ ਉੱਥੋਂ ਦੀ ਲੰਘੇ ਤੇ ਇਹਦਾ ਮੁੰਡਾ ਵੀ ਸੀ ਨਾਲ, ਤੇ ਇਹ ਦੱਸਣ ਗੱਲ ਮੁੰਡੇ ਨੂੰ ਕਿਤੇ ਸ਼ੀਸ਼ਾ ਥੱਲੇ ਕਰਕੇ ਨਾ ਤੇ ਕਹਿੰਦੇ ਕਹਿੰਦੇ ਵੀ ਆਹ ਵੇਖ, ਇਹਨੇ ਜਦੋਂ ਕਿੱਲਾ ਇਧਰੋਂ ਦਿੱਤਾ ਵਾ ਤੇ ਕਿੱਲਾ ਇਹਨਾਂ ਦਾ ਇਧਰ ਹੋਰ ਬਣਦਾ ਨਹੀਂਗਾ ਤੇ ਦੂਜੇ ਪਾਸੇ ਬਣਦਾ, ਤੇ ਇਹਨਾਂ ਨੇ ਚੱਕ ਕੇ ਇੱਥੇ 2 ਕਿੱਲੇ ਝੋਨਾ ਲਾ ਲਿਆ। ਐਸੇ ਇੰਨੀ ਗੱਲ ਕੀਤੀ ਤੇ ਓਨਾ ਚਿਰ ਨੂੰ ਉਹ ਬੰਦੇ ਉਹਨਾਂ ਨੇ ਪਹਿਲਾਂ ਸੱਦ ਕੇ ਬਹਾਏ ਹੋਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ। ਇਹ ਮੁੰਡੇ ਇਹਨਾਂ ਦੇ ਮੋਢੇ ਦੇ ਵਿੱਚ ਲੱਗੀ ਆ। ਚਲੋ ਪ੍ਰਮਾਤਮਾ ਸੱਚੇ ਪਾਤਸ਼ਾਹ ਉਹ ਰੱਖਣ ਰਖਾਉਣ ਵਾਲਾ ਤੇ ਬਚਤ ਹੋ ਗਈ ਆ, ਪਰ ਇਹ ਆ ਵੀ ਇਹਨਾਂ ਨੇ ਆਪਦੇ ਜਿਹੜਾ ਕੋਈ ਕਸਰ ਨਹੀਂ ਛੱਡੀ ਮਾਰਨ ਵੱਲੋਂ। ਬਾਈ ਦੇ ਐਸਐਚਓ ਸਾਹਿਬ ਨੂੰ ਰਿਕੁਐਸਟ ਕਰਦੇ ਆ ਵੀ ਬਾਈ ਜੀ, ਜੋ ਬਣਦੀ ਕਾਰਵਾਈ ਹੋਣੀ ਚਾਹੀਦੀ ਆ।
ਸਾਡੇ ਕੋਲ ਜੀ ਇੱਕ ਪੇਸ਼ੈਂਟ ਹੈ, ਦਲਜੀਤ ਸਿੰਘ son of Balwant Singh, resident of Behak Gujran. ਇਹਨਾਂ ਦੇ ਸ਼ੋਲਡਰ ਦੇ ਉੱਤੇ ਸੱਟਾਂ ਸੀਗੀਆਂ। ਇਹਨਾਂ ਦੇ ਕਹਿਣ ਮੁਤਾਬਿਕ ਇਹ ਕਹਿ ਰਹੇ ਕਿ ਸਾਡੇ ਉੱਤੇ ਗੋਲੀ ਚੱਲੀ ਹੈ, ਤਾਂ ਆਪਾਂ ਉਹ ਸੱਟਾਂ ਨੋਟ ਕਰ ਲਈਆਂ ਤੇ ਫਰਦਰ ਐਕਸਪਰਟ ਓਪੀਨੀਅਨਸ ਲਈ ਇਹਨਾਂ ਨੂੰ ਫਰੀਦਕੋਟ ਭੇਜਤਾ ਹੈ ਤੇ ਜੋ ਵੀ ਅਗਲੀ ਕਾਰਵਾਈ ਹੈਗੀ ਉਸ ਹਿਸਾਬ ਨਾਲ ਫੋਲੋ ਅਪ ਕਰ ਲਿਆ ਜਾਏਗਾ। ਮੇਰਾ ਨਾਮ ਡਾਕਟਰ ਹਰਮਨਦੀਪ ਜੀ, ਸਿਵਲ ਹਸਪੀਟਲ Jira ਚ ਮੈਂ ਪੁੱਛ।